ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ, ਸੈਂਡਵਿਚ ਬਣਾਵਾਂਗੇ ਤੇ ਆਪਾਂ ਮੈਗੀ ਤੇ ਸਬਜ਼ੀਆਂ ਪਾ ਕੇ, ਆਪਣੇ ਕੋਲ ਮੈਗੀ ਆ ਤੇ ਮੈਗੀ ਬਣੀ ਹੋ ਆ, ਇਹਦੇ ਨਾਲ ਆਪਾਂ ਸੈਂਡਵਿਚ ਬਣਾਵਾਂਗੇ। ਤੇ ਇਹਦੇ ਲਈ ਮੈਂ ਨਾ ਇੱਕ ਪੱਤਾ ਗੋਭੀ ਲਈ ਆ, ਥੋੜ੍ਹੀ ਜਿਹੀ ਆਪਾਂ ਬਰੀਕ ਬਰੀਕ ਜਿਹੜੀ ਆ ਕੱਟ ਲਈ ਆ ਇਹ ਪੱਤਾ ਗੋਭੀ। ਗਾਜਰ ਲਈ ਆ, ਇਹਨਾਂ ਨੂੰ ਵੀ ਬਰੀਕ ਕੱਟ ਲਿਆ ਆ। ਤੁਸੀਂ ਕੱਦੂਕਸ ਕਰਨੀ, ਕੱਦੂਕਸ ਕਰ ਸਕਦੇ ਆ। ਸ਼ਿਮਲਾ ਮਿਰਚ ਲਈ ਆ ਥੋੜ੍ਹੀ ਜਿਹੀ, ਤੇ ਥੋੜ੍ਹਾ ਜਿਹਾ ਆਪਾਂ ਲਿਆ ਹੈਗਾ ਕੁਕੁੰਬਰ, ਤੇ ਇੱਕ ਹਰੀ ਮਿਰਚ ਲਈ ਹੈ। ਜੇ ਤੁਸੀਂ ਮਿਰਚ ਪਾਉਣਾ ਚਾਹੁੰਦੇ ਆ ਤਾਂ ਪਾ ਲਓ, ਨਹੀਂ ਪਾਉਣਾ ਚਾਹੁੰਦੇ ਤਾਂ ਨਾ ਪਾਓ। ਹੁਣ ਆਪਾਂ ਇੱਕ ਲਿਆ ਜੀ ਬਾਉਲ ਇਹਦੇ ਲਈ, ਤੇ ਇਹਦੇ ਵਿੱਚ ਆਪਾਂ ਜਿਹੜੀਆਂ ਸਬਜ਼ੀਆਂ ਸਾਰੀਆਂ ਲਈਆਂ ਆ, ਇਹ ਪਾ ਦਾਂਗੇ। ਆਪਾਂ ਪੱਤਾ ਗੋਭੀ ਪਾਤੀ ਆ, ਗਾਜਰ ਪਾਤੀ ਆ, ਸ਼ਿਮਲਾ ਮਿਰਚ ਪਾਤੀ ਆ, ਖੀਰਾ ਪਾਤਾ ਤੇ ਆਪਣਾ ਜਿਹੜਾ ਆ ਹਰੀ ਮਿਰਚ ਆ ਇਹ ਪਾਤੀ ਆਪਾਂ। ਤੇ ਹੁਣ ਆਪਾਂ ਇਹਦੇ 'ਚ ਇਹਦੇ ਵਿੱਚ ਪਾਵਾਂਗੇ ਆਪਣਾ ਮਸਾਲਾ ਆਪਾਂ ਪਾਵਾਂਗੇ। ਮੈਂ ਇਹਦੇ ਵਿੱਚ ਥੋੜਾ ਜਿਹਾ ਚਾਟ ਮਸਾਲਾ ਪਾਉਂਗੀ, ਇਹਦੇ ਨਾਲ ਜਿਹੜਾ ਆਪਣਾ ਚਟਪਟਾ ਜਿਹਾ ਬਣੂਗਾ। ਕਾਲੀ ਮਿਰਚ ਪਾਵਾਂਗੇ, ਕਾਲੀ ਮਿਰਚ ਥੋੜੀ ਜਿਹੀ ਜ਼ਿਆਦਾ ਹੀ ਪਾਵਾਂਗੇ, ਥੋੜੀ ਜਿਹੀ ਜ਼ਿਆਦਾ। ਆਪਾਂ ਇਹ 'ਚ ਮਸਾਲੇ ਨਹੀਂ ਪਾਉਣੇ ਹੈਗੇ। ਲੂਣ ਆਪਾਂ ਪਾਵਾਂਗੇ ਆਪਣੇ ਟੇਸਟ ਦੇ ਅਕੋਰਡਿੰਗ। ਮੈਗੀ ਵਿੱਚ ਵੀ ਲੂਣ ਆ, ਇਸ ਕਰਕੇ ਆਪਾਂ ਜਿਹੜਾ ਲੂਣ ਆ ਥੋੜਾ ਘੱਟ ਹੀ ਰੱਖਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਭੁੱਜਿਆ ਜਿਹੜਾ ਜੀਰਾ ਨਹੀਂ, ਆਪਣੀ ਜਿਹੜੀ ਸੌਸ ਆ ਥੋੜੀ ਜਿਹੀ ਇਹ ਪਾਵਾਂਗੇ। ਮੈਗੀ ਵਿੱਚ ਵੀ ਆਪਾਂ ਸੌਸ ਪਾਈ ਆ, ਇਸ ਕਰਕੇ ਆਪਾਂ ਥੋੜੀ ਜਿਹੀ ਪਾਵਾਂਗੇ। ਤੇ ਹੁਣ ਆਪਾਂ ਮੈਂ ਜਿਹੜਾ ਦਹੀਂ ਆ ਇਹਨੂੰ ਇਹਦੇ ਵਿੱਚੋਂ ਪਾਣੀ ਆਪਾਂ ਕੱਢ ਲਿਆ ਆ, ਤੁਸੀਂ ਕੱਪੜੇ 'ਚ ਪਾ ਕੇ ਵੀ ਕੱਢ ਸਕਦੇ ਆ। ਤੇ ਆਪਾਂ ਇਹ ਪਾ ਦਾਂਗੇ। ਜੇ ਤੁਹਾਡੇ ਕੋਲ ਮਲਾਈ ਹੈਗੀ ਆ ਜਾਂ ਕਰੀਮ ਹੈਗੀ ਆ, ਤੁਸੀਂ ਉਹ ਵੀ ਪਾ ਸਕਦੇ ਆ ਬਾਈਂਡਿੰਗ ਲਈ। ਤੇ ਇਹਨਾਂ ਨੂੰ ਹੁਣ ਆਪਾਂ ਕਰ ਲਾਂਗੇ ਜੀ ਮਿਕਸ। ਬਹੁਤ ਹੀ ਟੇਸਟੀ ਜਿਹੜਾ ਆ ਆਪਣਾ ਸੈਂਡਵਿਚ ਬਣੂਗਾ, ਇਹ ਹੈਲਦੀ ਵੀ ਹੁੰਦਾ ਆ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਆ। ਤੁਸੀਂ ਕਰੀਮ ਪਾ ਸਕਦੇ ਆ, ਮਲਾਈ ਜੇ ਤੁਹਾਡੇ ਕੋਲ ਹੈਗੀ ਹੈ ਤੁਸੀਂ ਉਹ ਪਾ ਸਕਦੇ ਆ।
ਤੁਸੀਂ ਇਹਨੂੰ ਸਵੇਰ ਨੂੰ ਨਾਸ਼ਤੇ 'ਚ ਖਾ ਸਕਦੇ ਆ, ਸ਼ਾਮ ਦੀ ਥੋੜ੍ਹੀ ਬਹੁਤੀ ਭੁੱਖ ਹੁੰਦੀ ਆ ਚਾਹ ਦੇ ਨਾਲ, ਉਹਦੇ ਨਾਲ ਖਾ ਸਕਦੇ ਆ। ਥੋੜ੍ਹਾ ਜਿਹਾ ਆਪਾਂ ਇਹ 'ਚ ਭੁੱਜਿਆ ਜੀਰਾ ਪਾ ਦਿੰਨੇ ਆ, ਥੋੜ੍ਹਾ ਜਿਹਾ ਹੀ ਪਾਵਾਂਗੇ ਕਿਉਂਕਿ ਆਪਾਂ ਦੂਸਰਾ ਜੀਰਾ ਨਹੀਂ ਪਾਇਆ। ਥੋੜ੍ਹਾ ਜਿਹਾ ਭੁੱਜਿਆ ਜੀਰਾ ਪਾਵਾਂਗੇ, ਇਹਦੇ ਨਾਲ ਵੀ ਬਹੁਤ ਹੀ ਵਧੀਆ ਟੇਸਟ ਆਊਗਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਕਰ ਲਿਆ ਜੀ ਮਿਕਸ। ਤੇ ਹੁਣ ਆਪਾਂ ਲਏ ਬ੍ਰੈਡ ਲਏ ਆ ਤੇ ਆਪਾਂ ਇਹਨਾਂ ਦੇ ਵਿੱਚ ਲਾ, ਜੇ ਤੁਸੀਂ ਐਸੇ ਤਰ੍ਹਾਂ ਰੱਖਣਾ ਚਾਹੁੰਦੇ ਆ ਮੈਗੀ ਨੂੰ ਉੱਤੇ, ਤੇ ਇਸ ਤਰ੍ਹਾਂ ਵੀ ਮੈਗੀ ਜਿਹੜੀ ਆ ਬ੍ਰੈਡ ਦੇ ਉੱਤੇ ਰੱਖ ਲਓ। ਤੇ ਹੁਣ ਆਪਾਂ ਜਿਹੜਾ ਆਪਣਾ ਇਹ ਬਣਾਏ ਪਾਵਾਂਗੇ ਆਪਾਂ ਸਬਜ਼ੀਆਂ ਦਾ, ਤੇ ਇਹਨੂੰ ਆਪਾਂ ਜਰੀ ਕੁ ਚੰਗੀ ਤਰ੍ਹਾਂ ਹੀ ਭਰਾਂਗੇ। ਤੇ ਹੁਣ ਇਹਨੂੰ ਆਪਾਂ ਉੱਪਰ ਇੱਕ ਬ੍ਰੈਡ ਰੱਖ ਕੇ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆ ਆਪਾਂ ਘੁੱਟ ਦੇਣਾ। ਆਪਾਂ ਦੋ ਬਣਾ ਲਾਂਗੇ ਇੱਕ ਹੀ ਵਾਰੀ। ਥੋੜ੍ਹੀ ਜਿਹੀ ਆਪਾਂ ਮੈਗੀ ਰੱਖਾਂਗੇ ਉੱਤੇ, ਤੁਸੀਂ ਜਿੰਨਾ ਮੈਗ ਬਣਾਉਣਾ ਮੈਗੀ ਪਾਉਣੀ ਚਾਹੁੰਦੇ ਹੋ ਆਪਣੇ ਹਿਸਾਬ ਨਾਲ ਪਾ ਲਓ। ਤੇ ਹੁਣ ਆਪਾਂ ਇਹਦੇ ਤੇ ਵੀ ਇਸੇ ਤਰ੍ਹਾਂ ਇਹਨੂੰ ਹੁਣ ਇਸੇ ਤਰ੍ਹਾਂ ਦੂਸਰਾ ਵੀ, ਜੇ ਤੁਸੀਂ ਚੀਜ਼ ਪਾਉਣੀ ਚਾਹੁੰਦੇ ਆ ਚੀਜ਼ ਵੀ ਪਾ ਸਕਦੇ ਆ, ਫਿਰ ਜ਼ਿਆਦਾ ਹੈਲਦੀ ਹੋ ਜਾਂਦਾ ਆ। ਤੇ ਹੁਣ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਆਪਾਂ ਦੋਨੇ ਜਿਹੜੇ ਆ ਸੈਂਡਵਿਚ ਜਿਹੜੇ ਆ ਬਣਾ ਲਏ ਆ। ਇਹਨਾਂ ਨੂੰ ਥੋੜ੍ਹਾ ਜਿਹਾ ਪ੍ਰੈਸ ਕਰ ਦਾਂਗੇ ਹੱਥਾਂ ਦੇ ਨਾਲ। ਤੇ ਇੱਧਰ ਹੁਣ ਆਪਾਂ ਤਵਾ ਜਿਹੜਾ ਆ ਗਰਮ ਕੀਤਾ ਆ, ਤੇ ਇਹਦੇ ਤੇ ਆਪਾਂ ਥੋੜ੍ਹਾ ਜਿਹਾ ਲਾ ਲਾਂਗੇ ਜੀ ਮੱਖਣ। ਤੁਸੀਂ ਤੇਲ ਵੀ ਲਾ ਸਕਦੇ ਆ, ਘੇ ਵੀ ਲਾ ਸਕਦੇ ਆ। ਤੇ ਆਪਾਂ ਲਿਆ ਮੱਖਣ, ਤੇ ਮੱਖਣ ਦੇ ਨਾਲ ਜਿਹੜਾ ਆ ਬਹੁਤ ਹੀ ਕ੍ਰਿਸਪੀ ਜਿਹਾ ਬਣੂਗਾ। ਸਲੋ ਗੈਸ ਆਪਾਂ ਕਰ ਦਾਂਗੇ ਤਾਂ ਕਿ ਜਿਹੜੇ ਆਪਣੇ ਸੈਂਡਵਿਚ ਆ ਜਲਣ ਨਾ। ਤੇ ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਘੁੱਟ ਦਾਂਗੇ ਤੇ ਇਹਨਾਂ ਦੇ ਉੱਪਰਲੇ ਪਾਸੇ ਵੀ ਆਪਾਂ ਮੱਖਣ ਲਾ ਦਾਂਗੇ ਤਾਂ ਕਿ ਜਿਹੜੇ ਜਦੋਂ ਇੱਧਰਲੇ ਪਾਸੇ ਆਪਾਂ ਰਾੜਾਂਗੇ ਬਹੁਤ ਹੀ ਵਧੀਆ ਮੱਖਣ ਦੇ ਨਾਲ ਜਿਹੜੇ ਆ ਕ੍ਰਿਸਪੀ ਜਿਹਾ ਹੋ ਜਾਣਗੇ।
ਤੁਸੀਂ ਬਰੱਸ਼ ਦੇ ਨਾਲ ਵੀ ਲਾ ਸਕਦੇ ਆ, ਕਿਉਂਕਿ ਮੱਖਣ ਜਿਹੜਾ ਆ ਆਪਣੇ ਕੋਲ ਥੋੜਾ ਜਿਹਾ ਹੁਣ ਮੈਲਟ ਆਪਾਂ ਬਾਹਰ ਕਰ ਲਿਆ ਰੱਖ ਕੇ ਥੋੜਾ ਜਿਹਾ। ਦੋਨਾਂ ਨੂੰ ਆਪਾਂ ਜਿਹੜੀ ਆ ਸਾਈਡ ਜਿਹੜੀ ਆ ਚੇਂਜ ਕਰਤੀ ਤੇ ਇਹਨੂੰ ਵੀ ਹੁਣ ਥੋੜਾ ਜਿਹਾ ਆਪਾਂ ਦਬਾ ਦਾਂਗੇ। ਤੇ ਇੱਧਰਲੀ ਸਾਈਡ ਤੇ ਆਪਾਂ ਮੱਖਣ ਲਾਇਆ ਸੀ ਥੱਲੇ, ਇਹਨੂੰ ਆਪਾਂ ਥੋੜਾ ਜਿਹਾ ਚੱਕ ਕੇ ਦੇਖ ਲਾਂਗੇ। ਦੇਖੋ ਜੀ, ਬਹੁਤ ਹੀ ਵਧੀਆ ਕਲਰ ਆ ਗਿਆ। ਸੈਂਡਵਿਚ ਜਿਹੜਾ ਆਪਣਾ ਹੋ ਗਿਆ ਆ ਇਹ ਵਾਲਾ। ਇਹਨਾਂ ਨੂੰ ਥੋੜਾ ਜਿਹਾ ਪ੍ਰੈਸ ਕਰ ਦਿਓ ਤਾਂ ਕਿ ਜਿਹੜੇ ਆ ਖੁੱਲਣ ਨਾ। ਬਹੁਤ ਹੀ ਕ੍ਰਿਸਪੀ ਜਿਹੜੇ ਆ ਇਸ ਆਪਣੇ ਸੈਂਡਵਿਚ ਜਿਹੜੇ ਇਸ ਤਰ੍ਹਾਂ ਬਣਦੇ ਆ। ਆਹ ਵਾਲਾ ਜਿਹੜਾ ਆ ਆਪਣਾ ਰੜ ਗਿਆ ਆ ਤੇ ਇਹਨੂੰ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਇੱਥੇ ਕੱਢ ਲੈਂਦੇ ਆ। ਦੂਸਰਾ ਵੀ ਜਿਹੜਾ ਆ ਆਪਣਾ ਰੜ ਗਿਆ ਆ ਤੇ ਬਹੁਤ ਹੀ ਵਧੀਆ ਜਿਹੜਾ ਇਹਨਾਂ ਦਾ ਕਲਰ ਆ ਗਿਆ ਹੈ। ਜੇ ਤੁਸੀਂ ਇਸੇ ਤਰ੍ਹਾਂ ਖਾਣਾ ਚਾਹੁੰਦੇ, ਇਸੇ ਤਰ੍ਹਾਂ ਵੀ ਖਾ ਸਕਦੇ ਆ। ਆਪਾਂ ਇਹਨਾਂ ਨੂੰ ਕਟਿੰਗ ਕਰਾਂਗੇ। ਤਿੱਖੀ ਜਿਹੀ ਕਰਦ ਲੈ ਲਓ। ਤੇ ਕਿੰਨੇ ਵਧੀਆ ਕ੍ਰਿਸਪੀ ਬਣੇ ਆ ਮੱਖਣ ਦੇ ਨਾਲ ਜਿਹੜੇ। ਤੇ ਇਹਨਾਂ ਨੂੰ ਆਪਾਂ ਹੌਲੀ ਦੇਣੀ ਇਸ ਤਰ੍ਹਾਂ ਕੱਟ ਲਾਂਗੇ। ਦੋਨੇ ਸੈਂਡਵਿਚ ਬਹੁਤ ਗਰਮ ਆ। ਕਿੰਨੇ ਵਧੀਆ ਜਿਹੜੇ ਆਪਣੇ ਆ ਕਰੀਮੀ ਕਰੀਮੀ ਬਣੇ ਆ ਸੈਂਡਵਿਚ ਜਿਹੜੇ ਆ। ਤੇ ਹੁਣ ਆਪਾਂ ਇਹਨਾਂ ਨੂੰ ਪਲੇਟਿੰਗ ਕਰਦੇ ਇਹਨਾਂ ਦੀ। ਸੈਂਡਵਿਚ ਜਿਹੜੇ ਮੈਗੀ ਸੈਂਡਵਿਚ ਆਪਣੇ ਬਣ ਕੇ ਤਿਆਰ ਹੋ ਗਏ ਆ, ਵੈਜ ਐਂਡ ਮੈਗੀ ਸੈਂਡਵਿਚ। ਇਸੇ ਤਰ੍ਹਾਂ ਤੁਸੀਂ ਵੀ ਬਣਾਓ ਤੇ ਖਾਓ। ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੇ ਜਿਹੜੇ ਮੈਗੀ ਤੇ ਵੈਜ ਸੈਂਡਵਿਚ ਆ ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।